Organic, ਕੋਈ ਇਹਦੇ ਪ੍ਰੀਜ਼ਰਵੇਸ਼ਨ ਨਹੀਂ, ਕੋਈ ਕਲਰ ਨਹੀਂ ਵਿੱਚ ਮਿਕਸ ਕੀਤਾ ਜਾਂਦਾ ਤੇ ਨਾ ਹੀ ਇਹਦੇ 'ਚ ਕੁਝ ਹੋਰ ਮਤਲਬ ਮਿਲਾਵਟ ਕੀਤੀ। ਜਿਹੜਾ ਸ਼ਰਬਤ ਹੈ, ਦੇਸੀ ਗੁਲਾਬ ਦੇ ਪੱਤੇ ਲੈ ਕੇ, ਸੁੱਕੀਆਂ ਪੱਤੀਆਂ ਲੈ ਕੇ ਉਹਦੇ ਤੋਂ ਤਿਆਰ ਕੀਤਾ ਜਾਂਦਾ। ਇਹ ਗਾਜਰ ਦਾ ਮੁਰੱਬਾ, ਬਸ ਇਹਦੇ 'ਚ ਵੇਖੋ ਕਿੰਨੇ ਅੰਦਰ ਮਤਲਬ ਕਿੰਨਾ ਜੂਸੀ ਹੈ।
ਜੀ।
ਇਹਦੇ ਕੋਈ ਚੀਨੀ ਦੀ ਜ਼ਿਆਦਾ ਪਰਤ ਨਹੀਂ ਚੜੀ ਹੋਈ, ਕੋਈ ਕੁਛ ਨਹੀਂ ਹੈ। ਇਹ ਮੈਂਗੋ ਦੀ ਚਟਣੀ ਹੈ।
ਮੈਂਗੋ ਦੀ ਚਟਨੀ।
ਹਾਂਜੀ।
ਇਹ ਵੀ ਸਾਰੀ ਘਰ ਬਣਦੀ?
ਇਹ ਵੀ ਸਾਰੇ ਘਰ, ਇਹ 2 ਸਾਲ ਤੱਕ ਮਤਲਬ ਐਂ ਵਧੀਆ ਰਹਿੰਦੀ ਹੈ। ਪਹਿਲਾਂ ਟੇਸਟ ਕੋਈ ਕਰੇਗਾ, ਫਿਰ ਉਹਨੂੰ ਪਤਾ ਲੱਗੇਗਾ ਕਿ ਹਾਂ, ਅਸਲੀ ਚੀਜ਼ ਤੇ ਦੂਸਰੇ ਮਤਲਬ ਚੀਜ਼ 'ਚ ਕੀ ਫਰਕ।
ਪੰਜਾਬੀ ਅਕਸਰ ਹੀ ਗਰਮੀ ਤੋਂ ਰਾਹਤ ਪਾਉਣ ਲਈ ਜਾਂ ਤਾਂ ਸ਼ਰਬਤ ਪੀਂਦੇ ਨੇ ਜਾਂ ਤਾਂ ਮੁਰੱਬਾ ਖਾਂਦੇ ਨੇ, ਪਰ ਅਕਸਰ ਹੀ ਆਪਾਂ ਵੇਖਦੇ ਹਾਂ ਕਿ ਸਾਡੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਅੱਜ ਕੰਪਨੀਆਂ ਆ ਗਈਆਂ ਜਿਨ੍ਹਾਂ ਦੇ ਵਿੱਚ ਮਿਲਾਵਟ ਹੁੰਦੀ ਹੈ। ਪਰ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਵੱਖਰੇ ਤਰ੍ਹਾਂ ਦਾ ਸੈਟਅਪ, ਜੋ ਕਿ ਸਾਡੇ ਨਾਲ ਮੌਜੂਦ ਨੇ ਚਰਨਜੀਤ ਕੌਰ ਜੀ, ਜਿਨ੍ਹਾਂ ਨੇ ਇਹ ਸਟਾਰਟਅਪ ਸ਼ੁਰੂ ਕੀਤਾ ਤੇ ਕਿਸ ਤਰ੍ਹਾਂ ਉਹਨਾਂ ਨੇ ਇੱਕ ਆਪਣੇ ਹੀ ਘਰ ਤੋਂ ਜਿਹੜੀਆਂ ਸਾਰੀਆਂ ਚੀਜ਼ਾਂ Organic ਵੇ ਨਾਲ ਬਣਾਉਣੀਆਂ ਸ਼ੁਰੂ ਕੀਤੀਆਂ ਅਤੇ ਅੱਜ ਇਹ ਇੱਕ ਸਕਸੈਸ ਵੂਮਨ ਨੇ। ਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਤੇ ਜਾਣਦੇ ਹਾਂ ਕਿਸ ਤਰ੍ਹਾਂ ਇਹ ਬਣਾਉਂਦੇ ਨੇ, ਕੀ ਕੰਮ ਹੈ ਇਹਨਾਂ ਦਾ, ਮਤਲਬ ਕਿਸ ਤਰ੍ਹਾਂ ਇਹ ਹੋਰ ਵੀ ਜਿਹੜੀਆਂ ਔਰਤਾਂ ਨੂੰ ਇੱਕ ਰੋਜ਼ਗਾਰ ਪ੍ਰੋਵਾਈਡ ਕਰਦੇ ਨੇ। ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਤੁਹਾਡੇ ਸਫ਼ਰ ਦੀ ਸ਼ੁਰੂਆਤ, ਕਿਉਂਕਿ ਸਫ਼ਰ ਦੀ ਸ਼ੁਰੂਆਤ ਬੜੀ ਹੀ ਅਹਿਮ ਹੁੰਦੀ ਹੈ ਹਰ ਇੱਕ ਦੀ, ਕਿਉਂਕਿ ਉਦੋਂ ਬੜੀ ਉਹਨੂੰ ਔਖ ਆਉਂਦੀ, ਤੇ ਤੁਹਾਡੀ ਕਿਸ ਤਰ੍ਹਾਂ ਦੀ ਰਹੀ, ਕਿਸ ਤਰ੍ਹਾਂ ਸ਼ੁਰੂ ਕੀਤਾ?
ਮੇਰੀ ਸ਼ੁਰੂਆਤ ਵੈਸੇ ਘਰ ਤੋਂ ਹੀ ਸ਼ੁਰੂ ਹੋਈ ਹੈ।
ਜੀ।
ਤੇ ਸ਼ੁਰੂਆਤ ਵਿੱਚ ਤਾਂ ਮੇਰਾ ਪੈਸ਼ਨ ਸੀਗਾ, ਮੈਨੂੰ ਮਤਲਬ ਚੰਗਾ ਲੱਗਦਾ ਸੀ ਚੀਜ਼ਾਂ ਬਣਾਉਣੀਆਂ, ਵਧੀਆ ਵਧੀਆ ਚੀਜ਼ਾਂ ਬਣਾ ਕੇ ਘਰ ਬੱਚਿਆਂ ਨੂੰ ਮਤਲਬ ਦੇਣੀਆਂ। ਤੇ ਫਿਰ ਹੌਲੀ ਹੌਲੀ ਕਰਦਿਆਂ ਮਤਲਬ ਅੱਗੇ ਵੱਲ ਵਧਣ ਲੱਗ ਗਏ ਕਿ ਜਿਵੇਂ ਕਿਸੇ ਨੇ ਤਾਰੀਫ ਕਰਨੀ, ਮੈਨੂੰ ਬੜਾ ਚੰਗਾ ਲੱਗਣਾ ਕਿ ਹਰ ਕਿਸੇ ਨੂੰ ਪਸੰਦ ਆਉਂਦੀ ਹੈ।
ਜੀ।
ਫਿਰ ਮਤਲਬ ਹੌਲੀ ਮਤਲਬ ਬਾਹਰ ਮਾਰਕੀਟਿੰਗ ਵਾਲੇ ਪਾਸੇ ਧਿਆਨ ਗਿਆ।
ਮਾਰਕੀਟਿੰਗ ਵੱਲ ਸੋਚਿਆ ਤੁਸੀਂ।
ਹਾਂਜੀ।
ਜਿਵੇਂ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਆਪ ਹੀ ਘਰ ਬਣਾਉਂਦੇ ਹੋ?
ਹਾਂਜੀ, ਮੈਂ ਆਪ ਹੀ ਖੁਦ ਤਿਆਰ ਕਰਦੀ ਹਾਂ।
ਬਿਲਕੁਲ Organic ਵੇ ਨਾਲ।
Organic, ਕੋਈ ਇਹਦੇ ਪ੍ਰੀਜ਼ਰਵੇਸ਼ਨ ਨਹੀਂ, ਕੋਈ ਕਲਰ ਨਹੀਂ ਵਿੱਚ ਮਿਕਸ ਕੀਤਾ ਜਾਂਦਾ ਤੇ ਨਾ ਹੀ ਇਹਦੇ 'ਚ ਕੁਝ ਹੋਰ ਮਤਲਬ ਮਿਲਾਵਟ ਕੀਤੀ ਜਾਂਦੀ।
ਜ਼ਰੂਰ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਇੱਥੇ ਕਿ ਗਰਮੀਆਂ ਤੋਂ ਰਾਹਤ ਪਾਉਣ ਲਈ ਅਸੀਂ ਅਕਸਰ ਹੀ ਜਿਹੜੇ ਪੀਂਦੇ ਆ, ਸ਼ਰਬਤ ਪੀਂਦੇ ਆ ਤੇ ਅਤੇ ਹੋਰ ਵੀ ਜਿੱਦਾਂ ਮੁਰੱਬਾ ਖਾਂਦੇ ਆ, ਤੇ ਤੁਸੀਂ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਬਣਾਉਂਦੇ ਹੋ।
ਜਿਹੜਾ ਸ਼ਰਬਤ ਹੈ, ਦੇਸੀ ਗੁਲਾਬ ਦੇ ਪੱਤੇ ਲੈ ਕੇ, ਸੁੱਕੀਆਂ ਪੱਤੀਆਂ ਲੈ ਕੇ ਉਹਦੇ ਤੋਂ ਤਿਆਰ ਕੀਤਾ ਜਾਂਦਾ ਹੈ।
ਜੀ, ਬਿਲਕੁਲ।
ਤੇ ਇਹ ਮਤਲਬ ਪੀਣ 'ਚ ਵੀ ਠੰਡਕ ਦਿੰਦਾ ਵਾ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਵਾ। ਤੁਸੀਂ ਚਾਹੇ ਇਹਨੂੰ ਦੁੱਧ 'ਚ ਪਾ ਕੇ ਮਤਲਬ ਸ਼ੇਕ ਦੇ ਤੌਰ ਤੇ ਵਰਤ ਸਕਦੇ ਆ ਤੇ ਚਾਹੇ ਇਕੱਲਾ ਤੁਸੀਂ ਪਾਣੀ ਵਿੱਚ ਮਿਕਸ।
ਇਹਦੇ ਵਿੱਚ ਕੁਝ ਵੀ ਮਤਲਬ ਜਿਹੜੀ ਆਰਟੀਫੀਸ਼ੀਅਲ ਚੀਜ਼ ਨਹੀਂ ਪੈਂਦੀ?
ਉਹ ਨਹੀਂ, ਨਾ ਇਹਦੇ 'ਚ ਕਲਰ ਪਾਇਆ ਤੇ ਨਾ ਹੀ ਕੋਈ ਇਹਦੇ ਆਰਟੀਫੀਸ਼ੀਅਲ ਪਿਆ।
ਜੀ, ਤੇ ਇਹਦੇ ਬਾਰੇ ਵੀ ਦੱਸੋ।
ਜਿਹੜਾ ਮੁਰੱਬਾ ਵਾ, ਇਹ ਗਾਜਰ ਦਾ ਮੁਰੱਬਾ, ਬਸ ਇਹਦੇ 'ਚ ਵੇਖੋ ਕਿੰਨੇ ਅੰਦਰ ਮਤਲਬ ਕਿੰਨਾ ਜੂਸੀ ਹੈ।
ਜੀ।
ਇਹਦੇ ਕੋਈ ਚੀਨੀ ਦੀ ਜ਼ਿਆਦਾ ਪਰਤ ਨਹੀਂ ਚੜੀ ਹੋਈ, ਕੋਈ ਕੁਛ ਨਹੀਂ।
ਖਾਣ ਦੇ ਵਿੱਚ ਵੀ ਬਹੁਤ ਵਧੀਆ ਹੈ।
ਜੋ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵਧੀਆ ਲੱਗ ਰਿਹਾ, ਕਿਉਂਕਿ ਸਾਡੇ ਘਰ ਦੀਆਂ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ। ਅੱਜ ਦੇ ਸਮੇਂ 'ਚ ਤੁਸੀਂ ਕੀ ਸਮਝਦੇ ਹੋ ਕਿ ਜਿੱਦਾਂ ਪਿੰਡਾਂ 'ਚ ਪਹਿਲਾਂ ਲੋਕ ਜਿਹੜੇ ਸੀਗੇ, ਇਹ ਬਣਾਉਂਦੇ ਸੀਗੇ, ਘਰ ਪਾਉਂਦੇ ਸੀਗੇ, ਘਰ ਸ਼ਰਬਤ ਬਣਾਉਂਦੇ ਸੀਗੇ, ਅੱਜ ਕਿੱਥੇ ਅਲੋਪ ਹੁੰਦਾ ਜਾ ਰਿਹਾ?
ਅੱਜ ਸਾਰੇ ਕੁਛ, ਸਾਰੇ ਪਾਸੇ ਕੋਲਡ ਡਰਿੰਕ ਵਗੈਰਾ ਵਾਲੇ ਪਾਸੇ ਧਿਆਨ ਹੋ ਗਿਆ।
ਜੀ, ਕੋਲਡ ਡਰਿੰਕ, ਸੌਫਟ ਡਰਿੰਕਸ।
ਉਹ ਚੀਜ਼ਾਂ ਲੋਕਾਂ ਨੂੰ ਆਸਾਨ ਲੱਗਦੀਆਂ, ਬਾਜ਼ਾਰੋਂ ਲਿਆ ਕੇ ਉਸ ਵੇਲੇ ਖੋਲ੍ਹ ਕੇ ਬਸ ਸਰਵ ਕਰਤੀਆਂ।
ਤੇ ਇਹ ਤੁਸੀਂ ਕਿਸ ਤਰ੍ਹਾਂ ਸਿੱਖਿਆ?
ਇਹ ਮੈਂ ਪਹਿਲਾਂ ਤਾਂ ਆਪਣੇ ਘਰ ਤੋਂ ਹੀ ਸਿੱਖਿਆ ਸੀ, ਫਿਰ ਮੈਂ ਥੋੜ੍ਹੇ KVK centre ਤੋਂ ਸਿੱਖਿਆ ਸੀ, ਸਿਖਲਾਈ ਲਈ ਸੀਗੀ। ਉਸ ਤੋਂ ਬਾਅਦ ਫਿਰ ਮੈਂ ਘਰੇ ਮਤਲਬ ਪੂਰੇ ਢੰਗ ਨਾਲ ਤਿਆਰ ਕਰਨਾ ਸ਼ੁਰੂ ਕਰ
ਅੱਜ ਤੁਹਾਡਾ ਕਿੱਥੇ ਕਿੱਥੇ ਤੱਕ ਜਾਂਦਾ ਪਿਆ?
ਸਾਡਾ ਅੱਜ ਪੰਜਾਬ ਕਈ ਸ਼ਹਿਰਾਂ 'ਚ ਜਾਂਦਾ, ਲੁਧਿਆਣਾ, ਅੰਮ੍ਰਿਤਸਰ ਤੇ ਦੁਬਈ ਵਗੈਰਾ ਵਾਲੇ ਪਾਸੇ ਵੀ ਹਲੇ ਥੋੜ੍ਹਾ ਥੋੜ੍ਹਾ ਮਤਲਬ ਗੱਲਬਾਤ ਚੱਲ ਰਹੀ ਹੈ, ਥੋੜ੍ਹਾ ਉਹ ਸ਼ੁਰੂਆਤ ਹੋ ਜਾਏਗੀ।
ਜੀ ਬਿਲਕੁਲ। ਦਰਸ਼ਕੋ, ਤੁਹਾਨੂੰ ਦਿਖਾ ਦਈਏ, ਦੇਖੋ ਤੁਸੀਂ ਵੇਖ ਸਕਦੇ ਹੋ ਇੱਥੇ ਚਟਨੀ ਹੈਗੀ। ਇਹ ਕਾਹਦੀ ਹੈ?
ਇਹ ਮੈਂਗੋ ਦੀ ਚਟਨੀ ਹੈ।
ਮੈਂਗੋ ਦੀ ਚਟਨੀ। ਇਹ ਵੀ ਸਾਰੀ ਘਰ ਬਣਦੀ?
ਇਹ ਵੀ ਸਾਰੇ ਘਰ, ਇਹ 2 ਸਾਲ ਤੱਕ ਮਤਲਬ ਐਂ ਵਧੀਆ ਰਹਿੰਦੀ ਹੈ।
ਤੇ ਇਹ ਵਿੱਚ ਜਿੱਦਾਂ ਦੇਖ ਰਹੇ ਆ, ਕਿਹੜੀ ਕਿਹੜੀ ਚੀਜ਼ਾਂ ਪੈਂਦੀਆਂ?
ਕਿਸ਼ਮਿਸ਼, ਮਤਲਬ ਛੁਹਾਰੇ, ਮਗਜ਼, ਮਤਲਬ ਹੋਰ ਮਸਾਲੇ ਵਗੈਰਾ ਪੈਂਦੇ ਆ, ਜਿਹੜੇ ਮਤਲਬ ਆਮ ਹੀ ਮਤਲਬ ਹੈਗੇ, ਜਿਹੜੇ ਖਾਣ ਤੇ ਤੁਹਾਨੂੰ ਮਤਲਬ ਉਹਦਾ ਟੇਸਟ ਆਏਗਾ, ਨਾ ਕਿ ਉਹਦਾ ਕੋਈ ਨੁਕਸਾਨ ਨਹੀਂ ਹੋਏਗਾ।
ਜੀ ਬਿਲਕੁਲ। ਇੱਕ ਪਿੰਡ ਤੋਂ ਸ਼ੁਰੂਆਤ ਕਰਨੀ ਇੱਕ ਔਰਤ ਲਈ ਕਿੰਨੀ ਕੁ ਔਖੀ ਹੁੰਦੀ ਹੈ ਜੇ ਸ਼ੁਰੂਆਤ?
ਸ਼ੁਰੂਆਤ ਵਿੱਚ ਤਾਂ ਬੜਾ ਮੁਸ਼ਕਲ ਹੈ ਕਿਉਂਕਿ ਕੋਈ ਵੀ ਚੀਜ਼ ਲੈਣ ਜਾਣ ਵਾਸਤੇ ਪਹਿਲਾਂ ਸ਼ਹਿਰ ਵੱਲ ਰੁਖ ਕਰਨਾ ਪੈਂਦਾ। ਸ਼ਹਿਰ ਜਾ ਕੇ ਸ਼ਹਿਰ ਦੇ ਵਿੱਚ ਮੰਡੀ ਤੋਂ ਮਤਲਬ ਪਹਿਲਾਂ ਲੈ ਕੇ ਆਉਣਾ, ਸਮਾਨ ਕਰਨਾ, ਬੜੀ ਮੁਸ਼ਕਲ ਲੱਗਦੀ ਹੈ।
ਤੇ ਅੱਜ ਤੁਸੀਂ ਜਿੱਦਾਂ ਬਾਕੀ ਔਰਤਾਂ ਨੂੰ ਵੀ ਇਹਦੇ ਵੱਲ ਜੋੜ ਰਹੇ ਹੋ, ਤੇ ਉਹ ਵੀ ਜਿਹੜਾ ਘਰ ਮਤਲਬ ਬਣਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਵੀ, ਲਗਭਗ ਕਿੰਨੀਆਂ ਔਰਤਾਂ ਨੇ ਤੁਹਾਡੇ ਨਾਲ ਜੁੜੀਆਂ ਇਸ ਵਕਤ, ਤੁਸੀਂ ਉਹਨਾਂ ਨੂੰ ਦਿੰਦੇ ਪਏ ਹੋ ਰੋਜ਼ਗਾਰ?
15 ਤੋਂ 20 ਤੱਕ ਹੈਗੀਆਂ ਲੇਡੀਜ਼।
15 ਤੋਂ 20 ਤੱਕ।
ਹਾਂਜੀ, ਜਿਹੜੀਆਂ ਮਤਲਬ ਨਾਲ ਹੈਲਪ ਕਰਦੀਆਂ।
ਜੀ ਬਿਲਕੁਲ।
ਤੇ ਮਤਲਬ ਉਹਨਾਂ ਨਾਲ ਰੋਜ਼ਗਾਰ ਮਿਲ ਰਿਹਾ, ਨਾਲੇ ਤੇ ਮਤਲਬ ਉਹਨਾਂ ਦਾ ਚੱਲਦਾ
ਚੱਲਦਾ ਪਿਆ। ਸੋ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਇੱਥੇ ਸਾਡੇ ਕੋਲ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਇੱਥੇ ਇਹ ਆਪਣੇ ਘਰ ਵਿੱਚ ਹੀ ਇਹਨਾਂ ਨੇ ਸਟਾਰਟਅਪ ਖੋਲ੍ਹਿਆ, ਇੱਕ ਛੋਟਾ ਜਿਹਾ ਵੈਂਚਰ ਜਿੱਦਾਂ ਆਪਾਂ ਕਹਿ ਸਕਦੇ ਹਾਂ, ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਇਹ ਤੁਸੀਂ ਐਪਲ ਆਮਲਾ ਜੈਮ ਵੇਖ ਸਕਦੇ ਹੋ ਤੇ ਇਹਦੇ ਵਿੱਚ ਤੁਹਾਨੂੰ ਜਿਹੜੀ ਹੈ ਮੈਂਗੋ ਜੈਮ ਵੀ ਆਏਗੀ। ਇਹਦੇ ਵਿੱਚ ਵੱਖ-ਵੱਖ ਚੀਜ਼ਾਂ ਨੇ ਤੇ ਜ਼ਰੂਰ ਹੋਰ ਵੀ ਜਿਹੜੀ ਚਟਨੀਆਂ ਜ਼ਰੂਰ ਦੱਸੋ ਉਹਨਾਂ ਬਾਰੇ ਵੀ।
ਆਹ ਟੋਮੈਟੋ ਚਟਨੀ ਹੈ।
ਜੀ।
ਇਹ ਵੀ ਬਹੁਤ ਵਧੀਆ ਬਣੀ ਹੈ, ਤੁਸੀਂ ਕਿਸੇ ਵੀ ਸਨੈਕਸ ਦੇ ਨਾਲ ਮਤਲਬ ਖਾ ਸਕਦੇ, ਪਰੌਂਠੀ ਦੇ ਨਾਲ ਤੁਹਾਨੂੰ ਬਹੁਤ ਚੰਗੀ ਲੱਗੇਗੀ।
ਜੀ।
ਤੇ ਇਹਦੇ 'ਚ ਵੀ ਕੋਈ ਮਤਲਬ ਕੋਈ ਆਰਟੀਫਿਸ਼ਲ ਕਲਰ ਨਹੀਂ, ਕੋਈ ਕੁਛ ਨਹੀਂ ਗਾ, ਇਹਦਾ ਆਪਣਾ ਹੀ ਕਲਰ ਹੈ। ਇਹ ਖੱਟੀ ਮਿੱਠੀ ਮਤਲਬ ਖਾਣ 'ਚ ਬ੍ਰੈਡ ਤੇ ਵੀ ਤੁਸੀਂ ਲਗਾ ਕੇ ਖਾ ਸਕਦੇ ਆ। ਜਿਹੜੀ ਆਹ ਮੈਂਗੋ ਦੀ ਇਹ ਵਾਲੀ ਹੈ, ਇਹ ਵੀ ਮਤਲਬ ਮਿੱਸੀ ਰੋਟੀ ਦੇ ਨਾਲ ਜਿਵੇਂ ਖਾਧੀ, ਬੜੀ ਟੇਸਟੀ ਲੱਗਦੀ ਹੈ ਤੇ ਆਹ ਬ੍ਰੈਡ ਦੇ ਉੱਪਰ ਲਗਾ ਕੇ ਬਹੁਤ ਬਹੁਤ ਵਧੀਆ।
ਬਹੁਤ ਮਤਲਬ ਜਦੋਂ ਆਪਾਂ ਬਾਜ਼ਾਰ ਜਾਂਦੇ ਹਾਂ, ਉਹਦੇ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ ਨੇ, ਹੈ ਨਾ, ਇਹਦੇ ਵਿੱਚ ਤੁਸੀਂ ਘਰ ਹੀ ਇਹ ਜਿਹੜੀ ਸ਼ੁਰੂਆਤ ਕੀਤੀ ਹੈ।
ਤੁਹਾਨੂੰ ਖੁਸ਼ਬੂ ਇਹਦੀ ਆ ਰਹੀ ਹੋਊਗੀ ਤੇ ਖੁਸ਼ਬੂ ਸੁੰਘਣ 'ਚ ਵੀ ਤੇ ਟੇਸਟ ਕਰਨ ਵਿੱਚ ਵੀ ਬਹੁਤ ਵਧੀਆ ਚੀਜ਼ ਹੈ।
ਬਹੁਤ ਵਧੀਆ ਲੱਗ ਰਹੀ ਹੈ, ਖੁਸ਼ਬੂ ਤੋਂ ਹੀ ਪਤਾ ਚੱਲ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਚੀਜ਼ ਹੋਏਗੀ। ਇਸ ਤੋਂ ਇਲਾਵਾ
ਕੋਈ ਇਹਦੇ 'ਚ ਇਹ ਨਹੀਂ ਕੋਈ ਖੱਟੇਪਨ ਦੀ, ਕੋਈ ਉਹੋ ਜਿਹੀ ਆਰਟੀਫਿਸ਼ਲ ਤੁਹਾਨੂੰ ਕੋਈ ਆ ਨਹੀਂ ਰਹੇ ਹੋਏਗੀ।
ਬਿਲਕੁਲ। ਤੇ ਜ਼ਰੂਰ ਆਪਣੇ ਜਿਹੜੇ ਦੱਸੋ ਕਿ ਤੁਸੀਂ ਮਤਲਬ ਹੁਣ ਤੱਕ ਕਿੱਥੇ ਕਿੱਥੇ ਆਪਣਾ ਸੈਟਅਪ ਲਗਾਇਆ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਉੱਥੇ ਵੀ ਮਤਲਬ ਸਨਮਾਨ ਦਿੱਤਾ ਗਿਆ ਹੈ, ਤੁਹਾਨੂੰ ਸਪੋਰਟ ਦਿੱਤੀ ਗਈ ਹੈ?
ਅਸੀਂ KVK centre ਜਿੱਥੇ ਵੀ ਸਰਸ ਮੇਲਾ ਵਗੈਰਾ ਤੇ KVK centre 'ਚ ਇਸ ਵਾਰ ਅਵਾਰਡ ਮਿਲਿਆ ਵਾ।
ਕਿਆ ਬਾਤ ਹੈ! ਤੁਸੀਂ ਆਪਣੇ ਮਤਲਬ ਪਿੰਡ ਦਾ ਨਾਮ ਰੋਸ਼ਨ ਕੀਤਾ ਵੈ।
ਹਾਂਜੀ।
ਤੇ ਪਿੰਡ ਦਾ ਨਾਮ ਜ਼ਰੂਰ ਜਾਨਣਾ ਚਾਹਾਂਗੇ, ਪਿੰਡ ਦਾ ਨਾਮ?
ਪਿੰਡ ਸਾਡਾ ਨਾਂ ਪੰਡੋਰੀ ਗੋਲਾ ਪਿੰਡ ਹੈ।
ਪੰਡੋਰੀ ਗੋਲਾ।
ਹਾਂ, ਡਿਸਟ੍ਰਿਕਟ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਸੋ ਜ਼ਿਲ੍ਹਾ ਤਰਨਤਾਰਨ ਦੇ ਨੇ ਤੇ ਇੱਕ ਤਰਨਤਾਰਨ ਦਾ ਜ਼ਿਲ੍ਹੇ ਦਾ ਨਾਮ ਵੀ ਵੱਜਦਾ ਹੈ, ਉੱਥੋਂ ਸਾਡੇ ਜਿਹੜੇ ਤਰਨਤਾਰਨ ਵਾਸੀਆਂ ਦਾ ਜਿਹੜਾ ਵਾ ਸਨਮਾਨ ਵੱਧਦਾ ਹੈ। ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਇਹ ਸ਼ੁਰੂਆਤ ਕੀਤੀ, ਛੋਟਾ ਜਿਹਾ ਜਿਹੜਾ ਇਹਨਾਂ ਨੇ ਸਟਾਰਟਅਪ ਕੀਤਾ, ਇਹਨਾਂ ਨੇ ਘਰ ਤੋਂ ਹੀ ਕੀਤਾ ਤੇ ਅੱਜ ਲਗਭਗ ਇਹਨਾਂ ਦੇ ਨਾਲ 20 ਤੋਂ 25 ਜਿਹੜੇ ਲੇਡੀਜ਼ ਨੇ ਜੁੜ ਚੁੱਕੇ ਆ। ਤੇ ਫਿਰ ਉਹ ਜਿੱਦਾਂ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਵੀ ਬਣਾਉਣਾ ਵੀ ਸਿਖਾਉਂਦੇ ਹੋ ਫਿਰ ਉਹਨਾਂ ਨੂੰ?
ਹਾਂਜੀ ਮੈਮ, ਬਣਾਉਣ ਵਾਸਤੇ ਵੀ ਸਿਖਾਈ ਦਾ ਵਾ। ਜ਼ਿਆਦਾਤਰ ਮਤਲਬ ਲੇਬਰ ਦਾ ਹੀ ਕੰਮ ਕਰਦੀਆਂ।
ਜੀ, ਮਤਲਬ ਤੁਸੀਂ ਉਹਨਾਂ ਨੂੰ ਪੇ ਕਰਦੇ ਹੋ?
ਹਾਂਜੀ, ਪੇ ਕਰਦੀ ਦਾ।
ਮਤਲਬ ਤੁਸੀਂ ਇੱਕ ਤਰ੍ਹਾਂ ਨਾਲ ਉਹਨਾਂ ਦਾ ਸਾਥ ਵੀ ਦਿੰਦੇ ਹੋ, ਜੋ ਅੱਜ ਕੱਲ੍ਹ ਸਾਡੇ ਪਿੰਡਾਂ 'ਚ ਜਿੱਦਾਂ ਔਰਤਾਂ ਨੂੰ ਕਈਆਂ ਨੂੰ ਬਾਹਰ ਨਹੀਂ ਜਾਣ ਦਿੱਤਾ ਜਾਂਦਾ, ਤੇ ਉਹਨਾਂ ਦੇ ਤੁਸੀਂ ਉੱਥੇ ਘਰ ਬੈਠੇ ਹੀ ਉਹਨਾਂ ਦਾ ਮਦਦ ਕਰਦੇ ਹੋ। ਤੇ ਇਹਦੇ ਬਾਰੇ ਜਿੱਦਾਂ ਕਿ ਤੁਸੀਂ ਜ਼ਰੂਰ ਸਾਨੂੰ ਦੱਸੋ ਕਿ ਕੀ ਕੀ ਰੇਟ ਕੀ ਰਹਿੰਦਾ ਇਹਨਾਂ ਦਾ?
ਮੈਮ, ਜਿਹੜਾ
ਜਿੱਦਾਂ ਇਹ ਵਾਲਾ ਹੈਗਾ ਵਾ ਜੈਮ ਵਾਲੇ।
ਚਟਨੀ ਜਿਹੜੀ ਹੈ, ਇਹ 280 ਰੁਪਏ ਕਿਲੋ ਹੈ, ਮੈਂਗੋ ਚਟਨੀ।
ਜੀ ਬਿਲਕੁਲ।
ਹਾਂਜੀ।
280 ਰੁਪਏ ਕਿਲੋ।
ਹਾਂਜੀ।
ਤੇ ਇਹ ਜੈਮ?
ਜੈਮ ਜਿਹੜਾ ਇਹ ਪਾਈਆ ਦੀ ਪੈਕਿੰਗ ਹੈ, 80 ਰੁਪਏ ਦੀ।
80 ਰੁਪਏ ਦੀ। ਤੇ ਬੜਾ ਮਤਲਬ ਜੈਨੂਅਨ ਜਿਹਾ ਰੇਟ ਰੱਖਿਆ ਤੁਸੀਂ।
ਜੈਨੂਅਨ ਜਿਹਾ ਰੱਖਿਆ ਕਿ ਇਸੇ ਕਰਕੇ ਕਿ ਹਰ ਕੋਈ ਇਹਨੂੰ ਖਰੀਦ ਸਕੇ।
ਕਿਆ ਬਾਤ ਹੈ, ਮਤਲਬ ਕਮਾਈ ਦਾ ਸਾਧਨ ਜਿੱਦਾਂ ਇੰਨਾ ਨਹੀਂ ਹੈਗਾ, ਬਟ ਫਿਰ ਵੀ ਮਾਰਜਨ ਨਹੀਂ ਰੱਖਿਆ।
ਮਤਲਬ ਇਹਦੇ ਜ਼ਿਆਦਾ ਮਾਰਜਨ ਨਹੀਂ ਰੱਖਿਆ। ਕਿ ਇੰਨਾ ਕਿ ਹਲੇ ਪਹਿਲਾਂ ਟੇਸਟ ਕੋਈ ਕਰੇਗਾ, ਫਿਰ ਉਹਨੂੰ ਪਤਾ ਲੱਗੇਗਾ ਕਿ ਹਾਂ, ਅਸਲੀ ਚੀਜ਼ ਤੇ ਦੂਸਰੇ ਮਤਲਬ ਚੀਜ਼ 'ਚ ਕੀ ਫਰਕ ਹੈ।
ਜੀ, ਤੇ ਇਹ ਸ਼ਰਬਤ ਕਿਸ ਤਰ੍ਹਾਂ, ਮਤਲਬ ਉਹ ਬਦਾਮ ਵਾਲਾ ਦੇਖ ਰਹੇ ਹਾਂ।
ਬਦਾਮ ਦਾ ਤੇ ਛੋਟੀ ਇਲਾਇਚੀ ਦਾ ਸ਼ਰਬਤ ਹੈ ਇਹ।
ਜੀ।
ਇਹ ਬਦਾਮ ਦੇ ਮਤਲਬ ਉਹਦਾ ਕੱਢ ਕੇ, ਉਹਦਾ ਭਿਉਂ ਕੇ ਉਹਦਾ ਦੁੱਧ ਕੱਢ ਕੇ, ਉਹਦੇ ਵਿੱਚ ਨਾਲ ਇਲਾਇਚੀ, ਛੋਟੀ ਇਲਾਇਚੀ ਪਾ ਕੇ ਉਹਦਾ ਬਣਾਇਆ ਜਾਂਦਾ। ਜਦੋਂ ਉਹਨੂੰ ਪੀਂਦੇ ਆ ਤੇ ਨਾਲ ਠੰਡਕ ਦਿੰਦਾ।
ਕਿੰਨੇ ਦਾ ਦਿੰਦੇ ਹੋ?
ਇਹ 150 ਰੁਪਏ ਦੀ ਬੋਤਲ।
ਇੰਨਾ ਸਸਤਾ, ਮਤਲਬ ਬਦਾਮ ਦੇ ਇਕੱਲਾ ਰੇਟ ਇੰਨਾ ਜ਼ਿਆਦਾ ਤੇ ਇਹ ਚ ਮਾਰਜਨ ਤੇ ਤੁਹਾਨੂੰ ਕੋਈ ਨਹੀਂ ਬਚਦਾ।
ਨਹੀਂ ਇੰਨਾ ਹੈਗਾ ਹਾਲੇ, ਪਰ ਇਹ ਕਿ ਹਾਲੇ ਸ਼ੁਰੂਆਤ ਹੈ ਕਿ ਇੰਨਾ ਕਿ ਹਰ ਕੋਈ ਇਹਨੂੰ ਖਰੀਦ ਕੇ ਜਦੋਂ ਪੀਏਗਾ, ਉਹਨੂੰ ਆਪਣੇ ਆਪ ਲੱਗੇਗਾ ਕਿ ਹਾਂ, ਕਿ ਪੈਸੇ ਜੇ ਪੇ ਕੀਤੇ ਆ ਤਾਂ ਸਾਨੂੰ ਉਹਦੀ ਵੈਲਿਊ।
ਤੁਹਾਡੀ ਸੋਚ ਨੂੰ ਵੀ ਸਾਡੇ ਵੱਲੋਂ ਸਲਾਮ ਕਿ ਤੁਸੀਂ ਜਿਹੜਾ ਹੈ ਘਰ 'ਚ ਹੀ ਆਪਣਾ ਸ਼ੁਰੂਆਤ ਕਰਨੀ ਬਾਰੇ ਸੋਚਿਆ, ਆਰਗੈਨਿਕ ਜਿਹੜੀਆਂ ਚੀਜ਼ਾਂ ਬਣਾਉਣ ਬਾਰੇ ਸੋਚਿਆ। ਇਹਦੇ ਵਿੱਚ ਕੋਈ ਵੀ ਤੁਸੀਂ ਵੇਖ ਸਕਦੇ ਹੋ ਮਿਲਾਵਟ ਨਹੀਂ ਹੈਗੀ, ਇਹਨਾਂ ਨੇ ਬਿਲਕੁਲ ਘਰ ਇੱਥੇ ਬਣਾਉਂਦੇ ਨੇ। ਤੁਸੀਂ ਇਹਨਾਂ ਦੇ ਘਰੋਂ ਆ ਕੇ ਲੈ ਸਕਦੇ ਹੋ। ਜ਼ਰੂਰ ਸਾਨੂੰ ਐਡਰੈਸ ਦੱਸੋ।
ਹਾਂਜੀ ਮੈਮ, ਸਾਡਾ ਐਡਰੈਸ ਹੈਗਾ ਪੰਡੋਰੀ ਗੋਲਾ ਪਿੰਡ, ਵੱਡੇ ਗੁਰਦੁਆਰੇ ਦੇ ਕੋਲ, ਨੀਅਰ ਵੱਡਾ ਗੁਰਦੁਆਰਾ ਤੇ ਡਿਸਟ੍ਰਿਕਟ ਤਰਨਤਾਰਨ।
ਜੀ,
ਤੇ ਫੋਨ ਨੰਬਰ ਸਾਡਾ ਹੈਗਾ 99882 53799।
ਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈ ਕਿ ਤੁਹਾਨੂੰ ਜਦੋਂ ਤੁਸੀਂ ਸ਼ੁਰੂਆਤੀ ਕੀਤੀ ਤੇ ਸਪੋਰਟ ਕਿੰਨਾ ਕੁ ਰਿਹਾ?
ਹਾਂਜੀ, ਮੈਨੂੰ ਪੂਰਾ ਸਪੋਰਟ ਮਿਲਿਆ ਵਾ। ਪਹਿਲਾਂ ਘਰੋਂ ਵੀ ਪੂਰਾ ਸਪੋਰਟ ਮਿਲਿਆ, ਹਸਬੈਂਡ ਦਾ ਵੀ, ਤੇ ਮੇਰੇ ਬੱਚੇ ਵੀ ਮੇਰੇ ਨਾਲ ਹੈਲਪ ਕਰਦੇ ਆ ਤੇ ਮੇਰੇ ਹਸਬੰਡ ਵੀ ਪੂਰੀ ਮੇਰੀ ਹੈਲਪ ਕਰਦੇ ਆ।
ਜੀ।
ਤੇ ਆਸੇ ਪਾਸੇ ਵੀ ਮੈਨੂੰ ਬੜਾ ਪਿਆਰ
ਤੇ ਮੀਡੀਆ ਰਾਹੀਂ ਵੀ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਤੁਹਾਡੇ ਵੱਲੋਂ ਮੇਰੀ ਅੱਜ ਹੋਏਗੀ, ਐਡਵਰਟਾਈਜ਼ਮੈਂਟ ਹੋਏਗੀ ਤੇ ਸਾਡੀ ਸੋਰੀ ਸੇਲ ਦਾ ਮਤਲਬ ਅੱਗੇ ਤੱਕ ਜਾਊਗੀ।
ਲੋਕਾਂ ਨੂੰ ਪਤਾ ਚੱਲੇਗਾ ਕਿ ਤੁਸੀਂ ਜਿਹੜਾ ਇੰਨਾ ਵਧੀਆ ਕੰਮ ਕਰ ਰਹੇ ਹੋ, ਖਾਸ ਕਰਕੇ ਪਿੰਡਾਂ ਵਿੱਚ ਜਿਹੜਾ ਹੈ ਇਹ ਸਟਾਰਟ ਕਰ ਰਹੇ ਹੋ।
ਹਾਂਜੀ।
ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਤੁਹਾਡੀ ਸੋਚ ਨੂੰ ਸਲਾਮ ਹੈ। ਤੁਹਾਡੀ ਜੋ ਚੀਜ਼ਾਂ ਤੁਸੀਂ ਬਣਾ ਰਹੇ ਹੋ, ਉਹ ਬਣਾਉਣੀਆਂ ਅੱਜ ਦੇ ਸਮੇਂ 'ਚ ਬਹੁਤ ਔਖੀਆਂ ਨੇ, ਜਾਂ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਵੀ ਨਹੀਂ ਹੁਣ ਇੰਨਾ ਬਣਾਉਂਦੇ। ਜਿਹੜੇ ਆਪਾਂ ਚਟਨੀਆਂ ਵੇਖਦੇ ਹਾਂ, ਆਪਾਂ ਸਿਰਫ ਬਾਜ਼ਾਰ ਤੋਂ ਲੈ ਆਉਂਦੇ ਹਾਂ, ਬਟ ਇਹਨਾਂ ਨੇ ਖੁਦ ਦਾ ਜਿਹੜਾ ਕੰਮ ਸ਼ੁਰੂਆਤ ਕੀਤੀ, ਉਹਦੇ ਬਾਰੇ ਸੋਚਿਆ ਕਿ ਮੈਂ ਇਹ ਸ਼ੁਰੂਆਤ ਕਰਾਂ ਤੇ ਉਹਨਾਂ ਨੇ ਸੋਚਿਆ ਕਿਸ ਤਰ੍ਹਾਂ ਮੈਂ ਇਹਨੂੰ ਵਧਾ ਸਕਦੀ ਹਾਂ, ਕਿਸ ਤਰ੍ਹਾਂ ਮੈਂ ਹੋਰ ਜਿਹੜੀਆਂ ਵਾ ਔਰਤਾਂ ਜਿਹੜੀਆਂ ਪਿੰਡਾਂ 'ਚ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਮੈਂ ਆਪਣੇ ਨਾਲ ਲਾ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਵੀ ਜਿਹੜਾ ਵਾ ਪ੍ਰੋਫਿਟ ਕਮਾ ਸਕਦੇ ਨੇ ਉਹ ਵੀ। ਤੋ ਇਸ ਦੇ ਨਾਲ ਹੀ ਇਹਨਾਂ ਦੀ ਸੋਚ ਨੂੰ, ਬਹੁਤ ਵਧੀਆ ਸੋਚ ਹੈ ਜਿਹਦੇ ਨਾਲ ਇਹਨਾਂ ਨੇ Organic ਜਿਹੜੀਆਂ ਚੀਜ਼ਾਂ ਬਣਾਉਣ ਬਾਰੇ ਸੋਚਿਆ। ਸੋ ਇਹਨਾਂ ਨੂੰ ਜ਼ਰੂਰ ਤੁਸੀਂ ਵੀ ਸਪੋਰਟ ਕਰੋ ਅਤੇ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰੋ। ਅਗਰ ਤੁਹਾਨੂੰ ਕੋਈ ਵੀ ਚੀਜ਼ ਆਰਡਰ ਕਰਨੀ ਹੈ ਤਾਂ ਤੁਸੀਂ ਕੋਰੀਅਰ ਵਗੈਰਾ ਕਰ ਦਿੰਦੇ ਹੋ?
ਕੋਰੀਅਰ ਦੇ ਰਾਹੀਂ ਅਸੀਂ ਮਤਲਬ ਪਹੁੰਚਾ ਸਕਦੇ ਹਾਂ।
ਜੀ ਬਿਲਕੁਲ, ਕੋਰੀਅਰ ਵੀ ਕਰ ਦੇਣਗੇ ਤੇ ਤੁਹਾਨੂੰ ਜ਼ਰੂਰ ਟਰਾਈ ਕਰਕੇ ਵੇਖੋ ਕਿ ਇਹਨਾਂ ਦਾ ਕਿਸ ਤਰ੍ਹਾਂ ਟੇਸਟ ਹੈ, ਕਿਸ ਤਰ੍ਹਾਂ ਇੱਕ ਚੀਜ਼ ਜਿਹੜੀ ਡਿਫਰੈਂਟ ਹੈ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, Tarn Taran.